ਸਰਦਾਰ ਅੰਮ੍ਰਿਤਪਾਲ ਸਿੰਘ! ਸਰਦਾਰ ਅੰਮ੍ਰਿਤਪਾਲ ਸਿੰਘ! ਭਾਈ ਅੰਮ੍ਰਿਤਪਾਲ ਸਿੰਘ! ਭਾਈ ਅੰਮ੍ਰਿਤਪਾਲ ਸਿੰਘ! ਭਾਈ ਜਸਵੰਤ ਸਿੰਘ ਖਾਲੜਾ! ਭਾਈ ਜਸਵੰਤ ਸਿੰਘ ਖਾਲੜਾ! ਭਾਈ ਜਸਵੰਤ ਸਿੰਘ ਖਾਲੜਾ! ਭਾਈ ਜਸਵੰਤ ਸਿੰਘ ਖਾਲੜਾ!
ਹੁਣ ਵੋਟਾਂ ਵੋਟਾਂ ਦਾ ਮਸਲਾ ਨਹੀਂ, ਹੁਣ ਲਾ।
ਉਹ ਥੱਲੇ ਵੜਿਓ।
ਥੱਲੇ ਲੱਗਦੇ, ਥੱਲੇ ਨਾ ਲੱਗਣ ਦਿਓ।
ਇਧਰ ਆ ਭਾਈ।
ਸੋ ਨਿਹਾਲ!
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ।
ਇੱਕੜ ਭਾਈ, ਇੱਕੜ ਭਾਈ, ਭਾਈ, ਭਾਈ।
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਦੇਖੋ ਭਾਈ।
12 ਨੰਬਰ ਤੇ ਮਾਈਕ ਦਾ ਚੋਣ ਨਿਸ਼ਾਨ ਹੈ, ਠੀਕ ਨਾ?
ਬੋਲੇ ਸੋ ਨਿਹਾਲ!
ਠੀਕ ਹੈ ਜੀ।
ਆਇਆ ਬਾਬਾ ਜੀ।
ਆਪਾਂ ਇੱਥੇ ਕਰ ਲਈਏ। ਲੱਗ ਗਿਆ।
ਚਲੋ, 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 ਚੱਲੀਏ।
ਨਹੀਂ, ਨਹੀਂ, ਇੱਥੇ ਕਰ ਲਈਏ।
ਮਾਤਾ ਜੀ,
ਮਾੜਾ ਮਾੜਾ ਸਮਝਾ ਦਿਓ।
ਅੱਗੇ ਹੈਗੇ ਆ ਚੌਂਕ ਤੱਕ, ਇੱਥੋਂ ਚੌਂਕ ਤੱਕ।
ਨਹੀਂ, ਇਹ ਤੁਹਾਨੂੰ ਦੇਖਣ ਨੂੰ ਲਿਆ ਕੇ।
ਮਾੜਾ ਜਿਹਾ ਉਹ ਚੌਂਕ ਤੋਂ ਆਪਾਂ ਵਾਪਸ ਆ ਜਾਣਾ।
ਇੱਕ ਮਿੰਟ ਭਾਈ। ਵੇਖੀਂ, ਖਿੱਚੀ ਆ, ਖਿੱਚੀ ਆ ਪੈਰ।
ਚਲੋ ਵੀਰ ਜੀ, ਤੁਰੇ ਚਲੋ, ਤੁਰੇ ਚਲੋ। ਬੀਬੀ ਜੀ, ਆਹ ਇਹ ਮੁਰਾਦਪੁਰ ਦੇ।
ਇੱਕ ਮਿੰਟ।
ਸਤਿ ਸ੍ਰੀ ਅਕਾਲ।
ਇੱਕ ਮਿੰਟ, ਪ੍ਰਗਟ ਜੀ ਨਾਲ ਹੋ ਜਾਓ।
ਠੀਕ ਹੈ ਨਾ? ਹਾਂਜੀ। ਇਹ 'ਚ ਜ਼ਰੂਰੀ ਹੈ ਕਿ ਨਸ਼ੇ ਦਾ ਲੱਕ ਤੋੜਨਾ, ਨਸ਼ੇ ਦੇ ਖਿਲਾਫ ਵੋਟ। ਮੈਂ ਕਿਹਾ
ਵਾਹਿਗੁਰੂ ਜੀ, ਧਿਆਨ ਰੱਖਿਓ ਜੀ, ਅੰਮ੍ਰਿਤਪਾਲ ਸਿੰਘ ਦੀ ਵੋਟ ਪਾਉਣੀ ਹੈ ਜੀ।
ਨਾਲ ਹੋ ਜਾਓ।
ਆਓ ਆਓ ਭੈਣ ਜੀ, ਅੱਗੇ ਆਓ।
ਨਾਲ ਹੋ ਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਨਿਰਮਲ ਵੀਰ ਸਾਡਾ ਬਲਾਚੌਰ ਤੋਂ ਜੀ। ਇਹ ਨਾਲ ਹੀ ਹਰ ਮੋਰਚੇ ਨਾਲ ਹੁੰਦੀ ਨਾਲ ਸਾਰੇ।
ਪ੍ਰਿੰਸ, ਲਾਡੀ ਇੱਥੇ ਕਰ ਲਈ। ਇੱਥੇ ਖਲਾ ਕੇ ਲੋਗੋ ਲਾ ਕਰਾ ਦੇ ਬਸ।
2 ਮਿੰਟ ਬਾਈਟ ਕਰਨੀ ਆ।
ਇੱਥੇ ਕਰ ਲਈ।
ਬੋਲੇ ਸੋ
ਨਾਲ ਹੋ ਜਾਓ। ਲਾਡੀ।
ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ।
ਭਾਈ ਐਨ ਕਰੋ।
ਆਜੋ ਭਾਈ ਸਾਹਿਬ।
ਮਾਤਾ ਜੀ, ਇਹ ਭਾਈ।
ਦੇਖ ਲਿਆ ਕਿ ਅਸੀਂ ਢੋਲ ਨਗਾਰੇ ਨਾਲ ਸ਼ੁਰੂ ਕਰਨ ਲੱਗੇ ਹਾਂ ਤੇ ਸਾਰੀ ਸੰਗਤ ਸਾਡੇ ਨਾਲ ਹੈ, ਹਜੇ ਸ਼ੁਰੂਆਤ ਹੈ ਤੇ ਜਦੋਂ ਅਸੀਂ ਡੋਰ ਟੂ ਡੋਰ ਜਾਵਾਂਗੇ, ਮੈਨੂੰ ਲੱਗਦਾ ਹੈ ਵੀ ਸਾਨੂੰ ਕਿਤੋਂ ਵੀ ਕਿਤੇ ਨਿਰਾਸ਼ਤਾ ਨਹੀਂ ਦਿਖ ਰਹੀ ਵੀ ਬਹੁਤ ਲੋਕ ਅੱਗੇ ਆ ਕੇ ਸਾਨੂੰ ਆਪਣੇ ਆਪ ਸਮਰਥਨ ਦੇ ਰਹੇ ਆ। ਮੈਨੂੰ ਲੱਗਦਾ ਇਹੋ ਹੀ ਸਾਡੀ ਚੋਣ ਮੁਹਿੰਮ ਦਾ ਵਧੀਆ, ਜਾਣੀ ਮੈਂ ਕਹਿੰਦੀ ਹਾਂ ਤਰੀਕਾ ਹੈ ਕਿ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਨ ਡਏ ਹਾਂ ਕਿ ਆਪਾਂ ਪੰਜਾਬ ਦੇ ਵਿੱਚ ਨੇਕੀ ਤੇ ਬਦੀ ਦੀ ਜੰਗ ਲੜ ਰਹੇ ਹਾਂ ਤੇ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਸਿੱਖ ਸਿਧਾਂਤ ਦੇ ਮੁਤਾਬਕ ਸਰਬੱਤ ਦੇ ਭਲੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ। ਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਹੁਣ ਤੱਕ ਹੜਦੰਮ ਮਚਾਇਆ ਹੋਇਆ, ਵਾਰੀ-ਵਾਰੀ ਆਉਂਦੀਆਂ ਤੇ ਵਾਰੀ-ਵਾਰੀ ਲੋਕਾਂ ਨੂੰ ਲੁੱਟਦੀਆਂ। ਤੇ ਸਾਡੀ ਸਾਰੀ ਵੱਡੀ ਚਿੰਤਾ ਸਾਡੀ ਇਹ ਹੈ ਵੀ ਸਾਡੇ ਬੱਚੇ ਜਿਹੜੇ ਉਹ ਨਸ਼ਿਆਂ ਵੱਲ ਜਾ ਰਹੇ ਆ ਤੇ ਕੁਛ ਬੱਚੇ ਸਾਡੇ ਬਾਹਰਲੇ ਵਿਦੇਸ਼ਾਂ ਨੂੰ ਜਾ ਰਹੇ ਆ। ਸਾਰਿਆਂ ਨਾਲੋਂ ਤੇ ਜਿਹੜੀ ਬੰਦੀ ਸਿੰਘਾਂ ਦੀ ਗੱਲ ਤੋਂ ਹੀ ਅਸੀਂ ਸ਼ੁਰੂ ਕੀਤੀ ਹੈ ਇਹ ਚੋਣ, ਤੇ ਸਾਡੇ ਜਿਹੜੇ ਬੱਚੇ ਆ ਉਹ ਜ਼ਰੂਰ ਛੁੱਟਣੇ ਚਾਹੀਦੇ ਆ। ਇਹ ਉਂਝ ਤੇ ਛੁੱਟ ਨਹੀਂ ਸਕੇ, ਸਰਕਾਰਾਂ ਨੇ ਕੋਈ ਦਬਾਅ ਬਣਾਇਆ ਵੀ ਨਹੀਂ ਤੇ ਛੁੱਟ ਵੀ ਨਹੀਂ ਸਕੇ, ਪਰ ਮੈਨੂੰ ਲੱਗਦਾ ਜੇ ਅਸੀਂ ਲੋਕ ਦਬਾਅ ਬਣਾਵਾਂਗੇ ਤਾਂ ਫੇਰ ਇਹ ਬੰਦੀ ਸਿੰਘ ਵੀ ਬਾਹਰ ਆਉਣਗੇ ਤੇ ਪੰਜਾਬ ਦੇ ਵਿੱਚ ਨਵੀਂ ਸਿਆਸਤ ਦਾ ਮੁੱਢ ਬੱਝੂ। ਨੌਜਵਾਨਾਂ ਦੀ ਤਾਂ ਸਾਰੀ ਆਹ ਲੜਾਈ ਹੈ, ਨੌਜਵਾਨਾਂ ਦੇ ਹੱਥ 'ਚ ਹੀ ਸਾਰੀ ਵਾਗਡੋਰ ਹੈ ਇਸ ਵੇਲੇ, ਹੈ ਨਾ? ਤੇ ਜਿਹੜੇ ਸਾਡੇ ਸਿਆਣੇ, ਜਿਹੜੇ ਸੰਘਰਸ਼, ਜਿਹੜੇ ਸਾਡੇ ਵਰਗੇ ਪਿੱਛੇ ਖੜ੍ਹ ਕੇ ਅਸੀਂ ਚਾਹੁੰਦੇ ਹਾਂ ਵੀ ਉਹ ਸਾਡੀ ਗਾਈਡੈਂਸ ਦੇ ਅੰਡਰ ਵੀ ਉਹ ਅਗਲੇ ਅਗਲੇ ਕਦਮ ਪੁੱਟਣ। ਮੈਨੂੰ ਲੱਗਦਾ ਕਿ ਸਾਨੂੰ ਹੁਣ ਅਸੀਂ ਬਹੁਤ ਜਿਹੜੇ ਲੋਕ ਆ, ਹੈ ਨਾ, ਉਹ ਚੱਲੇ ਵੇ ਕਾਰਤੂਸ ਵੀ ਕੁਛ ਬਹੁਤ ਸਾਰੇ ਹੈਗੇ ਆ ਵਿੱਚ, ਉਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ ਤੇ ਜਿਹੜੀ ਸਾਰੀ ਵਾਗਡੋਰ ਆ ਉਹ ਨੌਜਵਾਨੀ ਦੇ ਹੱਥ ਫੜਾ ਦੇਣੀ ਚਾਹੀਦੀ।